ਇੱਕ ਵਾਰ ਦੀ ਗੱਲ ਐ, ਇੱਕ ਬੁੱਢਾ ਫ਼ੌਜੀ ਛੁੱਟੀ ਮਨਾਉਣ ਲਈ ਘਰ ਜਾ ਰਿਹਾ ਸੀ ਤੇ ਥੱਕਿਆ ਉਹ ਬਹੁਤ ਹੋਇਆ ਸੀ ਤੇ ਭੁੱਖ ਵੀ ਉਸ ਨੂੰ ਡਾਢੀ ਲੱਗੀ ਹੋਈ ਸੀ। ਉਹ ਇੱਕ ਪਿੰਡ ਅੱਪੜਿਆ ਤੇ ਉਹਨੇ ਪਹਿਲੀ ਹੀ ਝੁੱਗੀ ਦਾ ਬੂਹਾ ਜਾ ਖੜਕਾਇਆ। "ਰਾਹੀ ਨੇ ਰਾਤ ਕੱਟਣੀ ਏ," ਉਹਨੇ ਆਖਿਆ। ਬੂਹਾ ਇੱਕ ਬੁੱਢੀ ਤੀਵੀਂ ਨੇ ਖੋਲ੍ਹਿਆ, ਅੰਦਰ ਲੰਘ ਗਿਆ। "ਫ਼ੌਜੀਆ," ਉਹਨੇ ਸੱਦਾ ਦਿੱਤਾ। "ਮਾਲਕਣੇ, ਭੁੱਖ ਲੱਗੀ ਡਾਢੀ ਐ, ਕੋਈ ਰੋਟੀ ਹੈ?" ਫ਼ੌਜੀ ਨੇ ਪੁੱਛਿਆ। ਏਧਰ ਬੁੱਢੀ ਕੋਲ ਹੈ ਸਾਰਾ ਕੁਝ ਚੰਗਾ-ਚੋਖਾ ਸੀ, ਪਰ ਉਹ ਸੀ ਕੰਜੂਸ ਤੇ ਬਹੁਤ ਹੀ ਗਰੀਬੜੀ ਬਣ-ਬਣ ਬਹਿੰਦੀ ਸੀ। "ਭਲਿਆ ਲੋਕਾ, ਅੱਜ ਤਾਂ ਮੈਂ ਆਪ ਵੀ ਕੁਝ ਨਹੀਂ ਖਾਧਾ, ਵਿਚਾਰੀ ਮੈਂ, ਘਰ ਵਿੱਚ ਹੈ ਕੁਝ?" ਕੁਰਲਾਉਣ ਲੱਗੀ। "ਠੀਕ ਐ, ਜੇ ਤੇਰੇ ਕੋਲ ਕੁਝ ਨਹੀਂ ਤਾਂ ਕੁਝ ਨਹੀਂ," ਫ਼ੌਜੀ ਨੇ ਆਖਿਆ। ਫੇਰ ਬੈਂਚ ਥੱਲੇ ਪਿਆ ਹੱਥੀਓਂ ਬਿਣਾ ਇੱਕ ਕੁਹਾੜਾ ਵੇਖ ਕੇ ਉਹ ਕਹਿਣ ਲੱਗਿਆ, "ਜੇ ਕੋਈ ਹੋਰ ਚੀਜ਼ ਨਹੀਂ ਹੈਗੀ ਤਾਂ ਅਸੀਂ ਉਸ ਕੁਹਾੜੇ ਦਾ ਦਲੀਆ ਬਣਾ ਲੈਂਦੇ ਆਂ।" ਬੁੱਢੀ ਨੇ ਹੈਰਾਨੀ ਨਾਲ ਦੋਵੇਂ ਹੱਥ ਉਲਾਰ ਲਏ, "ਕੁਹਾੜੇ ਦਾ ਦਲੀਆ? ਕਦੀ ਸੁਣਿਆ ਨਹੀਂ ਕਿਸੇ।" "ਮੈਂ ਤੈਨੂੰ ਬਣਾ ਕੇ ਦਿਖਾਨਾਂ, ਬੱਸ ਮੈਨੂੰ ਇੱਕ ਤਾਂਬੀਆ ਦੇ ਦੇ।" ਬੁੱਢੀ ਤਾਂਬੀਆ ਲੈ ਆਈ ਤੇ ਫ਼ੌਜੀ ਨੇ ਕੁਹਾੜੇ ਨੂੰ ਧੋਤਾ, ਉਸ ਨੂੰ ਤਾਂਬੀਏ ਵਿੱਚ ਰੱਖਿਆ ਤੇ ਤਾਂਬੀਏ ਨੂੰ ਪਾਣੀ ਨਾਲ ਭਰ ਕੇ ਚੁੱਲ੍ਹੇ ਉੱਤੇ ਚੜ੍ਹਾ ਦਿੱਤਾ। ਬੁੱਢੀ ਨੇ ਫ਼ੌਜੀ ਉੱਤੇ ਟਕਟਕੀ ਲਗਾ ਰੱਖੀ, ਆਪਣੀ ਨਜ਼ਰ ਉਹਦੇ ਉੱਤੋਂ ਇੱਧਰ-ਉੱਧਰ ਨਾ ਹੋਣ ਦਿੱਤੀ। ਫ਼ੌਜੀ ਨੇ ਇੱਕ ਕੜਛੀ ਕੱਢੀ ਤੇ ਪਾਣੀ ਨੂੰ ਹਿਲਾਇਆ ਤੇ ਫੇਰ ਉਸ ਨੂੰ ਚੱਖਿਆ। "ਤਿਆਰ ਹੋ ਚੱਲਿਆ ਬੱਸ," ਉਹਨੇ ਆਖਿਆ, "ਜੇ ਰਤਾ ਕੁ ਲੂਣ ਲੱਭ ਜਾਏ ਨਾ।" "ਹਾਂ, ਲੂਣ ਮੇਰੇ ਕੋਲ ਹੈਗਾ, ਐ ਲੈ, ਪਾ ਲੈ।" ਫ਼ੌਜੀ ਨੇ ਪਾਣੀ ਵਿੱਚ ਕੁਝ ਲੂਣ ਪਾਇਆ ਤੇ ਇੱਕ ਵਾਰੀ ਫੇਰ ਚੱਖਿਆ। "ਜੇ ਕਦੀ ਮੁੱਠ ਕੁ ਦਾਣੇ ਪਾ ਸਕਦੇ ਨਾ," ਉਹਨੇ ਆਖਿਆ। ਬੁੱਢੀ ਰਸਦ ਵਾਲੀ ਥਾਂ ਤੋਂ ਦਾਣਿਆਂ ਦੀ ਇੱਕ ਗੁੱਠੀ ਚੁੱਕ ਲਿਆਈ। "ਐ ਲੈ, ਜਿੰਨੇ ਮਰਜ਼ੀ ਪਾ ਲੈ," ਬੁੱਢੀ ਨੇ ਕਿਹਾ। ਫ਼ੌਜੀ ਨੇ ਚਾੜ੍ਹਨ ਤੇ ਚਾੜ੍ਹੇ ਨੂੰ ਹਿਲਾਉਣ ਦੇ ਲਈ ਕਦੀ-ਕਦੀ ਚੱਖਣ ਦਾ ਕੰਮ ਜਾਰੀ ਰੱਖਿਆ ਤੇ ਬੁੱਢੀ ਵੇਖਦੀ ਰਹੀ ਤੇ ਉਹਦੇ ਕੋਲੋਂ ਧਿਆਨ ਹੋਰ ਪਾਸੇ ਨਾ ਕੀਤਾ। "ਵਾਹ, ਕਿੰਨਾ ਸੁਆਦਲਾ ਦਲੀਆ ਬਣਿਐ," ਦਲੀਏ ਦੀਆਂ ਸਿਫ਼ਤਾਂ ਕਰਦਿਆਂ ਫ਼ੌਜੀ ਨੇ ਕਿਹਾ। "ਜੇ ਰਤਾ ਜਿਹਾ ਮੱਖਣ ਪੈ ਜਾਏ ਤਾਂ ਬੱਸ ਇਸ ਤੋਂ ਸੁਆਦੀ ਚੀਜ਼ ਕੋਈ ਨਹੀਂ ਬਣੀ ਹੋਣੀ।" ਬੁੱਢੀ ਨੇ ਕੁਝ ਮੱਖਣ ਵੀ ਲੱਭ ਲਿਆਂਦਾ ਤੇ ਉਹਨੇ ਦਲੀਏ ਵਿੱਚ ਪਾ ਦਿੱਤਾ। "ਤੇ ਹੁਣ ਮਾਲਕਣੇ, ਚਮਚਾ ਲੈ ਆ ਤੇ ਆ ਜਾ ਖਾਈਏ," ਫ਼ੌਜੀ ਨੇ ਆਖਿਆ। ਉਹ ਦਲੀਆ ਖਾਂਦੇ ਜਾਣ ਤੇ ਉਹਦੀਆਂ ਸਿਫ਼ਤਾਂ ਕਰਦੇ ਜਾਣ। "ਮੈਨੂੰ ਨਹੀਂ ਸੀ ਖ਼ਿਆਲ ਕੁਹਾੜੇ ਦਾ ਦਲੀਆ ਵੀ ਇੰਨਾ ਸੁਆਦੀ ਬਣਦੈ," ਬੁੱਢੀ ਨੇ ਦੰਗ ਹੁੰਦਿਆਂ ਆਖਿਆ ਤੇ ਫ਼ੌਜੀ ਖਾਂਦਾ ਰਿਹਾ ਤੇ ਅੰਦਰ ਹੀ ਅੰਦਰ ਹੱਸਦਾ ਰਿਹਾ। ਤੁਹਾਨੂੰ ਇਸ ਕਹਾਣੀ ਤੋਂ ਕੀ ਸਿੱਖਣ ਨੂੰ ਮਿਲਦਾ ਹੈ? ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਦੱਸਣਾ ਨਾ ਭੁੱਲਣਾ ਜੀ। ਧੰਨਵਾਦ।